ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ, ਜਿੱਥੇ ਕਿ ਸਾਡੇ ਨਾਲ ਮੈਡਮ ਮੌਜੂਦ ਨੇ, ਪ੍ਰਭਜੋਤ ਕੌਰ ਮੈਮ, ਸਿਵਲ ਸਰਜਨ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਵਿਸਾਖੀ ਦੇ ਤਿਉਹਾਰ ਤੇ ਉਹ ਕੀ ਕਹਿਣਾ ਚਾਹੁੰਦੇ ਨੇ ਔਰ ਕੀ ਮੈਸੇਜ ਦੇਣਾ ਚਾਹੁੰਦੇ ਨੇ ਦੇਸ਼ ਵਾਸੀਆਂ ਨੂੰ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਸਾਡੇ ਵੱਲੋਂ ਤੇ ਸਾਡੀ ਟੀਮ ਵੱਲੋਂ ਤੁਹਾਨੂੰ ਵਿਸਾਖੀ ਦੀ ਬਹੁਤ ਬਹੁਤ ਮੁਬਾਰਕਾਂ।
ਮੈਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਨਾਲ ਹੀ ਮੈਂ ਗੁਰਦਾਸਪੁਰ ਵਾਸੀਆਂ ਨੂੰ ਤੇ ਆਪਣੇ ਪੰਜਾਬ ਵਾਸੀਆਂ, ਦੇਸ਼ ਵਾਸੀਆਂ ਨੂੰ ਵੀ ਵਿਸਾਖੀ ਦੇ ਤਿਉਹਾਰ ਦੀ ਬਹੁਤ ਬਹੁਤ ਮੁਬਾਰਕ ਦੇਣਾ ਚਾਹੁੰਦੀ ਹਾਂ।
ਅ, ਮੈਡਮ, ਵਿਸਾਖੀ ਇਹ ਕਿਵੇਂ ਮਨਾਉਣੀ ਚਾਹੀਦੀ ਹੈ ਤੇ ਇਹਦਾ ਕੀ ਸੰਬੰਧ ਹੈਗਾ ਇਤਿਹਾਸ ਵਿੱਚ, ਇਹਦੇ ਬਾਰੇ ਵੀ ਦੱਸ ਦਿਓ।
ਵਿਸਾਖੀ ਦਾ ਤਿਉਹਾਰ ਜਿਹੜਾ ਫਸਲਾਂ ਦੇ ਨਾਲ ਜਿਹੜਾ ਜੁੜਿਆ ਹੋਇਆ ਵੇ। ਜਦੋਂ ਕਣਕ ਦੀ ਵਾਢੀ ਸ਼ੁਰੂ ਹੁੰਦੀ ਹੈਗੀ ਏ ਤਾਂ ਕਿਸਾਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਛਾ ਜਾਂਦੀ ਹੈ, ਕਿਉਂਕਿ ਜਦੋਂ ਅਸੀਂ ਵਾਢੀ ਕਰਦੇ ਹਾਂ ਤਾਂ ਘਰ ਦੇ ਵਿੱਚ ਬਰਕਤ ਆਉਂਦੀ ਹੈ, ਪੈਸਾ ਆਉਂਦਾ ਹੈ, ਅਨਾਜ ਆਉਂਦਾ, ਖੁਸ਼ਹਾਲੀ ਆਉਂਦੀ ਹੈ। ਇਹ ਵਿਸਾਖੀ ਦਾ ਤਿਉਹਾਰ ਉਹਦੇ ਨਾਲ ਹੀ ਜਿਹੜਾ ਜੁੜਿਆ ਹੋਇਆ ਹੈ। ਨਾਲ ਹੀ ਅਸੀਂ ਜਿਹੜੇ ਧਾਰਮਿਕ ਸਾਡੇ ਸਥਾਨ ਹੈ, ਮੰਦਿਰ ਹੈ, ਗੁਰਦੁਆਰੇ ਹੈ, ਉੱਥੇ ਵਿਸਾਖੀ ਦੇ ਮੇਲੇ ਲੱਗਦੇ ਹਨ, ਕੀਰਤਨ ਦਰਬਾਰ ਲੱਗਦੇ ਹਨ। ਮੰਦਿਰਾਂ ਦੇ ਵਿੱਚ ਵੀ ਸੰਗਤ ਜਿਹੜੀ ਸੰਗਤ ਰੂਪ ਦੇ ਵਿੱਚ ਅਸੀਂ ਸਤਸੰਗ ਕਰਦੇ ਹੈਗੇ ਹਾਂ, ਤਾਂ ਕਿ ਜਿਹੜਾ ਆਪਣਾ ਰੱਬ ਦਾ ਇੱਕ ਸ਼ੁਕਰਾਨਾ ਅਸੀਂ ਕਰ ਸਕ ਕਰ ਸਕੀਏ ਕਿ ਰੱਬ ਨੇ ਸਾਡੇ ਘਰ ਦੇ ਵਿੱਚ ਖੁਸ਼ਹਾਲੀ ਲਿਆਂਦੀ ਹੈ।
ਅ, ਮੈਡਮ, ਸ- ਵਿਸਾਖੀ ਤੇ ਮਿਠਾਈਆਂ ਵੀ ਬਹੁਤ ਹੈ, ਪਕੌੜੇ ਵੀ ਬਣਦੇ ਆ, ਸਿਹਤ ਨੂੰ ਲੈ ਕੇ ਕਿਸ ਤਰ੍ਹਾਂ ਦਾ ਕਰਨਾ ਚਾਹੀਦਾ ਖਿਆਲ?
ਸਿਹਤ ਨੂੰ ਲੈ ਕੇ ਜਿਵੇਂ ਕਿ ਮੌਸਮ ਬਦਲ ਰਿਹਾ ਹੈਗਾ ਵੇ ਅਤੇ ਸਾਨੂੰ ਜਿਹੜਾ ਹੈ ਕਿ ਕੋਸ਼ਿਸ਼ ਕਰਨੀ ਚਾਹੀਦੀ ਕਿ ਘਰ ਦੀ ਬਣੀ ਹੀ ਚੀਜ਼ ਖਾਈ ਜਾਏ, ਕਿਉਂਕਿ ਜਿਹੜੀ ਬਾਜ਼ਾਰ ਦੀ ਬਣੀ ਚੀਜ਼ ਹੁੰਦੀ ਹੈ ਉਹ ਕਈ ਵਾਰ ਪੁਰਾਣੀ ਹੁੰਦੀ ਹੈ, ਕਾਫੀ ਦਿਨ ਦੀ ਹੁੰਦੀ ਹੈ, ਜਿਹਦੇ ਨਾਲ ਸਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ, ਖਾਸ ਕਰਕੇ ਪੇਟ ਦੀਆਂ ਬਿਮਾਰੀਆਂ ਇਸ ਮੌਸਮ ਦੇ ਵਿੱਚ ਬਹੁਤ ਫੈਲਦੀਆਂ ਹਨ। ਅਤੇ ਮੈਂ ਲੋਕਾਂ ਨੂੰ ਇਹੋ ਸੰਦੇਸ਼ ਦੇਣਾ ਚਾਹਵਾਂਗੀ ਕਿ ਖਾਓ ਥੋੜ੍ਹੀ ਮਾਤਰਾ ਦੇ ਵਿੱਚ, ਚਾਹੇ ਤੁਸੀਂ ਜੋ ਵੀ ਖੁਸ਼ੀ ਦੇ ਲਈ ਤੁਸੀਂ ਕੋਈ ਮਿਠਾਈ ਖਾਣਾ ਚਾਹੁੰਦੇ ਹੋ ਜਾਂ ਪਕੌੜੇ ਨੇ ਜਾਂ ਹੋਰ ਮਿੱਠੇ ਚੌਲ ਆਪਣੇ ਘਰਾਂ ਦੇ ਵਿੱਚ ਬਣਾ ਕੇ ਅਸੀਂ ਉਹ ਵੀ ਵਿਸਾਖੀ ਮਨਾਉਂਦੇ ਹੈਗੇ ਹਾਂ, ਅਤੇ ਉਹ ਆਪਣੇ ਘਰ ਦੇ ਵਿੱਚ ਬਣਾ ਕੇ ਓਨੀ ਚੀਜ਼ ਹੀ ਬਣਾਓ, ਤਾਜ਼ਾ ਤਾਜ਼ਾ ਜਿਹੜਾ ਭੋਜਨ ਹੈ ਉਹ ਖਾਇਆ ਜਾਏ।
ਅ, ਬਹੁਤ ਵਧੀਆ ਤਰੀਕੇ ਨਾਲ ਮੈਡਮ ਨੇ ਦੱਸਿਆ ਕਿ ਘਰ ਦੀ ਬਣੀ ਜਿਹੜੀ ਮਿਠਾਈ ਹੈ ਜਾਂ ਘਰ ਦੀ ਬਣੀ ਜਿਹੜੀ ਇਹ ਚੀਜ਼ ਹੈ ਉਹ ਖਾਣੀ ਚਾਹੀਦੀ ਹੈ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।